ਤੂੰ ਕੱਢ ਮਾਈਕ ਆਪਣਾ। ਸਾਉਣ ਦੇ ਮਹੀਨੇ ਸੁਗਾਤ।
ਹਾਂਜੀ।
ਮੁੜ ਕੇ ਨਹੀਂ ਨਾ ਨਿਕਲਦੇ ਸਾਲ ਚ ਕਦੀ ਇਹ?
ਨਹੀਂ ਜੀ, ਇਹ ਫਿਰ ਜੀ ਨਾਗਣੀਆਂ 'ਚ ਨਿਕਲਦੇ, ਹਜੇ ਦੋ ਮਹੀਨੇ ਹੋਰ ਨਿਕਲਣੇ।
ਆ ਨਾਗਣੀ।
ਉਹ ਬੰਦੇ ਹੈਗੇ ਸ਼ੌਕੀਨ ਉੱਧਰ ਦੇ।
ਆ ਉਹ ਹੁੰਦੇ ਹੀ ਬੜੇ ਬੜੇ ਵੱਡੇ।
ਵੱਡੇ ਆ।
ਮੈਂ ਜਾਂਦਾ ਨਾ ਹਿਮਾਚਲ ਜਦੋਂ ਜਾਂਦਾ ਤੇ ਉੱਥੇ ਵਿਕਦੇ ਹੁੰਦੇ ਆ।
ਪੁੱਠੇ ਨਾ ਲਿਆ, ਪੁੱਠੇ ਨਾ ਲਿਆ। ਆ ਇਹਨਾਂ ਆ। ਦੂਜਾ ਗਾਣਾ ਬਣਾਉਂਦੇ ਆ ਨਾ, ਫੇਰ ਬਣਾ। ਲਿਆ, ਮੈਂ ਰਾਤ ਤੱਕ
ਛੇੜਨਾ ਨਹੀਂ ਹੁੰਦਾ ਇਹਨੂੰ ਹਲੇ, ਨਹੀਂ ਤੇ ਟੁੱਟ ਜਾਂਦੇ ਆ। ਕਰ ਲਓ ਕੋਈ
ਖਜੂਰਾਂ ਟਾਈਪ।
ਕੋਈ ਨਹੀਂ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਨੈ ਕੁਮਾਰ ਮੱਖਣੀ ਆ।
ਸਰ, ਇਹ ਕੀ ਚੀਜ਼ ਬਣਾ ਰਹੇ ਤੁਸੀਂ?
ਸਰ, ਅਸੀਂ ਅੰਦਰਸੇ ਬਣਾ ਰਹੇ ਹਾਂ।
ਸਰ, ਇਹ ਕੀ ਕਾਹਦੇ ਵਾਸਤੇ ਹੁੰਦੇ ਆ, ਕਦੋਂ ਖਾਈਦੇ ਆ, ਇਹ ਦੱਸ।
ਸਾਰੇ ਚਾਵਲਾਂ ਦੇ ਹੁੰਦੇ ਆ, ਸਾਵਣ ਮਹੀਨੇ ਬਣਦੇ ਆ ਤੇ ਸਾਵਣ ਮਹੀਨੇ ਹੀ ਖਾਧੇ ਜਾਂਦੇ ਆ।
ਤੇ ਸਾਲ ਦੇ ਵਿੱਚ ਇੱਕੋ ਵਾਰੀ ਬਣਦੇ ਆ?
ਸਰ, ਸਾਲ ਦੇ ਵਿੱਚ ਇੱਕ ਮਹੀਨੇ, ਸਾਵਣ ਦਾ ਮਹੀਨਾ, ਚਾਰ ਹਫ਼ਤੇ ਬਣਦੇ ਆ ਐਤਵਾਰ ਨੂੰ।
ਉਹ ਤਾਂ ਗਿਆਰਾਂ ਮਹੀਨੇ ਨਹੀਂ ਬਣਨੇ।
ਨਹੀਂ ਬਣਨੇ ਸਰ।
ਤੇ ਕਿੱਥੋਂ ਕਿੱਥੋਂ ਲੋਕ ਲੈਣ ਆਉਂਦੇ ਤੁਹਾਡੇ ਕੋਲ?
ਸਰ, ਬਟਾਲਿਓਂ ਵੀ ਆਉਂਦੇ ਆ, ਬਾਹਰੋਂ ਵੀ ਆਉਂਦੇ ਆ। ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ, ਉਹ ਇੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ, ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ।
ਸਰ, ਇਹ ਅੰਦਰਸੇ ਆ ਜਿਹੜੇ ਕਿਤੇ ਦੇਖੇ ਨਹੀਂ ਹੁੰਦੇ, ਕਿਉਂਕਿ ਬਟਾਲੇ ਦੀ ਸੌਗਾਤ ਹੈ ਜਾਂ ਸਾਉਣ ਦੇ ਮਹੀਨੇ ਸੌਗਾਤ ਹੈ, ਤੇ ਫਿਰ ਬਣਦੀ ਕਿੱਦਾਂ?
ਸਾਰੇ ਚਾਵਲਾਂ ਦੀ ਬਣਦੀ ਆ। ਦਸ ਪੰਦਰਾਂ ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ 'ਚੋਂ ਲਿਆਉਣੇ ਪੈਂਦੇ ਆ, ਫਿਰ ਉਹਨਾਂ ਨੂੰ ਧੋਣਾ ਪੈਂਦਾ ਆ, ਫਿਰ ਧੁੱਪੇ ਸੁਕਾਉਣਾ ਪੈਂਦਾ ਆ। ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਸੀਂ ਪੰਜ ਛੇ ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਂਦੇ ਆ।
ਸਰ, ਇਹਦੇ ਕਾਰੀਗਰ ਖਾਸ ਹੋਣਗੇ?
ਸਰ, ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ 'ਤੇ ਲੱਗੇ ਦੇ ਆ, ਉਹੀ ਬਣਾ ਸਕਦੇ ਆ। ਬਾਕੀ ਅੱਜ ਕੱਲ੍ਹ ਦੇ ਮੁੰਡੇ ਨਹੀਂ, ਜਿਨ੍ਹਾਂ ਨੂੰ ਜਾਂਚ ਨਹੀਂ ਹੈਗੀ।
ਇਹ ਕਿੰਨੀ ਪੁਰਾਣੀ ਹੈਗੀ ਹੈ ਮਠਿਆਈ ਜਿਹੜੀ ਹੈ?
ਸਰ, ਕਮ ਸੇ ਕਮ ਸਮਝ ਲਓ ਸੌ ਡੇਢ ਸੌ ਸਾਲ ਪੁਰਾਣੀ ਹੋਏਗੀ। ਸਾਨੂੰ ਸੌ ਸਾਲ ਤੋਂ ਉੱਤੇ ਹੋ ਗਿਆ।
ਕਿੰਨੀ ਪੀੜ੍ਹੀ ਤਿਆਰ ਕਰਦੀ ਪਈ ਹੈ?
ਸਰ, ਮੇਰੀ ਤਾਂ ਤੀਜੀ ਪੀੜ੍ਹੀ ਆ, ਮੈਂ ਤੀਸਰੀ ਪੀੜ੍ਹੀ ਦਾ।
ਫਿਰ ਆਰਡਰ ਵੀ ਹੁੰਦੇ ਇਹਦੇ ਵੀ ਆ?
ਸੌ ਪਰਸੈਂਟ ਆਉਂਦੇ ਆ ਸਰ, ਸ਼ੌਂਕ ਨਾਲ ਖਾਂਦੇ ਆ।
ਜਿਸ ਤਰ੍ਹਾਂ ਤੀਆਂ ਦਾ ਤਿਉਹਾਰ ਹੈ, ਫਿਰ ਉੱਥੇ ਲੋਕੀ ਲੈਂਦੇ?
ਤੀਆਂ ਦੇ ਤਿਉਹਾਰ 'ਚ ਦਿੱਤੇ ਜਾਂਦੇ ਆ ਸਪੈਸ਼ਲ, ਇਹਦੇ ਹੀ ਇਹੀ ਦਿੱਤੇ ਜਾਣੇ ਆ।
ਦੇਖਿਆ ਜਾਏ ਤੇ ਜਾਂ ਇੱਥੇ ਆ ਤੇ ਜਾਂ ਹਿਮਾਚਲ ਦੇਖੀਦਾ ਜਾ ਕੇ, ਉੱਥੇ ਬਹੁਤ ਬਹੁਤ ਵੱਡੇ ਹੁੰਦੇ ਆ।
ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਹਿਮਾਚਲ ਸਾਰਾ ਹੀ, ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਡਲਹੌਜੀ ਤੱਕ। ਅਸੀਂ ਸੁਣਿਆ ਹੀ ਆ ਕਿ ਡਲਹੌਜੀ ਤੱਕ ਜ਼ਿਲ੍ਹਾ ਕਾਂਗੜਾ ਸੀ ਜਿਹੜਾ, ਉਹ ਜ਼ਿਲ੍ਹਾ ਗੁਰਦਾਸਪੁਰ ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ, ਅਤੇ ਗੁਰਦਾਸਪੁਰ ਦੇ ਨਾਲ ਲੱਗਣ 'ਤੇ ਉਹ ਫਿਰ ਮਿਲਣਾ ਹੀ ਮਿਲਣੇ ਆ।
ਇੰਡੀਆ 'ਚ ਵੀ ਜਾਂਦੇ, ਇੰਡੀਆ ਤੋਂ ਬਾਹਰ ਵੀ ਜਾਂਦੇ ਨੇ?
ਇੰਡੀਆ ਤੋਂ ਬਾਹਰ ਜਾਂਦੇ ਆ, ਜਿਵੇਂ ਅਮੈਰੀਕਾ ਲਾ ਲਓ, ਕੈਨੇਡਾ ਲਾ ਲਓ, ਆਸਟ੍ਰੇਲੀਆ ਲਾ ਲਓ, ਦੁਬਈ ਲਾ ਲਓ, ਕੁਵੈਤ ਲਾ ਲਓ, ਸਾਊਦੀ ਅਰਬ ਲਾ ਲਓ। ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ, ਉੱਥੇ ਜਾ ਕੇ ਕੰਮਕਾਰਾਂ ਵਾਸਤੇ ਉਹਨਾਂ ਦੀ ਸੈਟਿੰਗ ਹੋਈ ਦੀ ਉੱਥੇ।
ਤੇ ਸਰ, ਸਾਵਣ ਦਾ ਮਹੀਨਾ ਆਉਂਦਾ, ਫਿਰ ਬੁਕਿੰਗ ਤੁਹਾਡੇ ਕੋਲ ਪਹਿਲਾਂ ਨਹੀਂ ਹੋ ਜਾਂਦੀ ਹੈ?
ਨਹੀਂ, ਬੁਕਿੰਗ ਨਹੀਂ ਹੁੰਦੀ ਸਰ। ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਣੇ ਆ ਅਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ, ਉਹਨਾਂ ਨੇ ਸਾਨੂੰ ਆਰਡਰ ਦੇਣਾ, ਕਿੱਲੋ ਪਾ ਦਿਓ, ਅੱਧਾ ਕਿੱਲੋ ਪਾ ਦਿਓ, ਪਾ ਪਾ ਦਿਓ, ਦੋ ਕਿੱਲੋ ਪਾ ਦਿਓ।
ਇੱਕ ਜਿਹੜੀ ਸਾਵਣ ਦੇ ਮਹੀਨੇ ਦੀ ਮਠ- ਇਹ ਸੁਗਾਤ ਹੈ,
ਬਸ ਅੱਜ ਅਖੀਰਲਾ ਐਤਵਾਰ ਆ, ਅੱਜ ਹੀ ਮਿਲਣੀ ਆ।
ਮੁੜ ਕੇ ਕਦੋਂ ਮਿਲਣੀ?
ਉਸ ਤੋਂ ਬਾਅਦ ਅਗਲੇ ਸਾਲ ਜਦੋਂ ਸਾਵਣ ਦਾ ਮਹੀਨਾ ਚਾਲੂ ਹੋਣਾ, ਇੱਕ ਸਾਲ ਬਾਅਦ।
ਮਤਲਬ ਸਾਲ 'ਚ ਇੱਕ ਮਹੀਨਾ ਮਿਲਣਾ, ਗਿਆਰਾਂ ਮਹੀਨੇ ਨਹੀਂ ਮਿਲਣਾ।
ਅੱਗੇ ਪਿੱਛੇ ਨਹੀਂ ਮਿਲਣਾ।